ਤਕਦੀਰ ਕਿਸਮਤਾਂ ਤੇਰੀਆਂ ਨੇ, ਓ ਤਕਦੀਰ ਕਿਸਮਤਾਂ ਤੇਰੀਆਂ ਨੇ, ਤੂੰ ਮਾਲਕ ਲਿਖੇ ਨਸੀਬਾਂ ਦਾ। ਇਹ ਤਖਤ ਤਾਜ ਵੀ ਤੇਰੇ ਨੇ ਤੇ ਤੈਨੂੰ ਹੀ ਖਿਆਲ ਗਰੀਬਾਂ ਦਾ। ਤਖਤ ਤਾਜ ਵੀ ਤੇਰੇ ਨੇ ਤੇ ਤੈਨੂੰ ਹੀ ਖਿਆਲ ਗਰੀਬਾਂ ਦਾ।
ਲੋਕਾਂ ਨੇ ਤਾਂ ਸਾਨੂੰ ਇਹੀ ਕਿਹਾ ਕਿ ਸਾਡੇ ਘਰੇ ਤਾਂ ਰੋਟੀ ਵੀ ਨਹੀਂ ਹੈਗੀ, ਕਹਿੰਦੇ ਬਣਾਉਣ ਨੂੰ, ਕਹਿੰਦੇ ਸਵੇਰ ਦੇ ਅਸੀਂ ਭੁੱਖੇ ਬੈਠੇ ਆ, ਕਹਿੰਦੇ ਸਾਡੇ ਬੱਚੇ ਛੋਟੇ ਛੋਟੇ, ਕਹਿੰਦੇ ਦੁੱਧ ਤੋਂ ਭੁੱਖੇ ਬੈਠੇ ਨੇ ਉਹ।
ਜੇ ਪਾਣੀ ਦੇਖਦੇ ਆ ਤੇ ਪਾਣੀ ਦੀਆਂ ਛੱਲਾਂ ਵੇਖ ਕੇ ਤੇ ਸੀਨੇ ਦੀਆਂ ਛੱਲਾਂ ਵੀ ਉੱਠ ਉੱਠ ਪੈਂਦੀਆਂ ਵਾ।
ਕਈ ਵਾਰ ਰੋਟੀ ਵੀ ਨਹੀਂ ਮਿਲਦੀ। ਹੁਣ ਅਸੀਂ ਇੱਥੇ ਆਏ ਸੀ, ਸਾਨੂੰ ਦੋ ਆਂਟੀਆਂ ਆਈਆਂ, ਉਹ ਕਹਿੰਦੀਆਂ ਕਿ ਸਾਡੇ ਘਰ ਸਾਡੇ ਘਰ ਵਾਲੇ ਭੁੱਖੇ ਬੈਠੇ ਨੇ।
ਘਰ ਰਾਸ਼ਨ ਦੇਣ ਜਾਈਏ, ਸਭ ਤੋਂ ਪਹਿਲੇ ਕਹਿੰਦੇ ਚਾਹ ਪੀਓ ਯਾਰ, ਬਾਕੀ ਕੰਮ ਬਾਅਦ ਚ ਕਰਾਂਗੇ। ਇੱਥੇ ਪਛਾਣੇ ਜਾਂਦੇ ਕਿ ਵਾਕਈ ਯਾਰ ਪੰਜਾਬੀਆਂ ਦੇ ਹੌਸਲੇ ਬਹੁਤ ਬੁਲੰਦ ਨੇ।
ਮੇਰਾ ਬੰਡਾਲਾ ਹੀ ਆ, ਉੱਨੀ ਸੌ ਛਿਆਸੀ ਦਾ ਮੇਰਾ ਜਨਮ ਹੈ, ਅਸੀਂ ਪਾਣੀ 'ਚ ਹੀ ਜੰਮੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Prime Punjab seven. ਲਗਾਤਾਰ ਹੀ ਤੁਹਾਨੂੰ ਹਲਕਾ ਅਜਨਾਲਾ ਰਮਦਾਸ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਸੀ। ਅੱਜ ਹਲਕਾ ਅ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪਹੁੰਚੇ ਹਾਂ, ਪਿੰਡ ਬੰਡਾਲੇ ਦੇ ਵਿੱਚ। ਤਸਵੀਰਾਂ ਤੁਹਾਡੇ ਨਾਲ ਪਹਿਲਾਂ ਸਾਂਝੀਆਂ ਕਰਾਂਗੇ ਪਿੰਡ ਬੰਡਾਲੇ ਦੀਆਂ। ਜਿੱਧਰ ਵੀ ਤੁਹਾਡੀ ਝਾਤ ਮਾਰੇਗੀ, ਜਿੱਧਰ ਵੀ ਤੁਹਾਡੀ ਨਜ਼ਰ ਜਾਏਗੀ, ਸਾਰੇ ਬੰਨੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਵੇਗਾ। ਘਰਾਂ ਦੇ ਘਰ ਜਿਹੜੇ ਡੁੱਬ ਚੁੱਕੇ ਨੇ, ਜਿਹੜੇ ਪਸ਼ੂ ਨੇ ਉਹ ਵੀ ਭੁੱਖੇ ਮਰ ਰਹੇ ਨੇ, ਲੇਕਿਨ ਇੱਥੋਂ ਦੇ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਸਹੀ ਤਰੀਕੇ ਦੇ ਨਾਲ ਉਹਨਾਂ ਘਰ ਰਾਸ਼ਨ ਨਹੀਂ ਪਹੁੰਚ ਰਿਹਾ। ਇੱਧਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਰਜਾ ਸਿਸਟਰ ਜੋ ਕਿ ਸਪੈਸ਼ਲ ਅੰਮ੍ਰਿਤਸਰ ਤੋਂ ਇੱਥੇ ਸੇਵਾ ਕਰਨ ਵਾਸਤੇ ਆਏ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਕੀ ਨਾਮ ਹੈ ਤੁਹਾਡਾ ਤੇ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਤੁਸੀਂ ਅੱਜ ਇੱਥੇ ਸੇਵਾ ਕਰਨੀ ਹੈ?
ਵੇਖੋ ਜੀ, ਤੁਹਾਨੂੰ ਪਤਾ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ ਤੇ ਇੱਕ ਆਮ ਇਨਸਾਨ ਦੇ ਤੌਰ ਤੇ ਜਿੰਨਾ ਕੁ ਵੀ ਹੋ ਸਕਦਾ ਅਸੀਂ ਕਰਨ ਆਏ ਹਾਂ ਜੀ। ਸਾਡਾ ਨਾਮ ਰਜਾ- ਰਜਾ ਸਿਸਟਰ ਆ, ਅਸੀਂ ਅੰਮ੍ਰਿਤਸਰ ਤੋਂ ਆ ਜੀ।
ਦੇਖਿਆ ਜਾਵੇ ਤੁਸੀਂ ਅ, ਕਾਫੀ ਗਰੀਬੀ ਦੇਖੀ ਸੀ, ਲੇਕਿਨ ਅੱਜ ਅ, ਬਾਬਾ ਜੀ ਦੀ ਕਿਰਪਾ ਰਹੀ ਤੁਹਾਡੇ ਤੇ, ਚੰਗੇ ਗਾਇਕ ਦੇ ਵਿੱਚ ਨਾਮ ਆ ਰਿਹਾ ਤੁਹਾਡਾ, ਤੇ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਸੇਵਾ ਕਰਨ ਵਾਸਤੇ ਆਏ ਜੀ?
ਬਸ ਜੀ, ਬਹੁਤ ਮਾੜੇ ਦਿਨ ਦੇਖਿਆ ਅਸੀਂ ਵੀ ਤੇ ਮਾਲਕ ਨੇ ਸਾਨੂੰ ਦੇਣ ਵਾਲਾ ਬਣਾਇਆ ਹੈ, ਅਸੀਂ ਉਹਦੇ ਸ਼ੁਕਰਗੁਜ਼ਾਰ ਹਾਂ। ਬਾਕੀ ਜੋ ਵੀ ਲੋਕ ਹੜ੍ਹ ਪੀੜਤਾਂ 'ਚ ਬਹੁਤ ਹੀ ਜ਼ਿਆਦਾ ਪਰੇਸ਼ਾਨ ਆ, ਬਹੁਤ ਹੀ ਜ਼ਿਆਦਾ ਦੁਖੀ ਨੇ, ਕਿਉਂਕਿ ਸਾਨੂੰ ਵੀ ਪਤਾ ਹੈ ਅਸੀਂ ਹਰ ਇੱਕ ਚੀਜ਼ ਦਾ ਸਾਹਮਣਾ ਕਰ ਸਕਦੇ ਹਾਂ, ਪਰ ਪਾਣੀ, ਅੱਗ, ਇਹ ਚੀਜ਼ਾਂ ਹੋ ਗਈਆਂ, ਅਸੀਂ ਇਹਨਾਂ ਦਾ ਸਾਹਮਣਾ ਨਹੀਂ ਕਰ ਸਕਦੇ। ਸੋ ਇਸ ਲਈ ਸਾਨੂੰ ਇਹ ਆ ਕਿ ਚਲੋ ਜਿੰਨੇ ਕੁ ਜੋਗੇ ਅਸੀਂ ਹੈਗੇ ਹਾਂ, ਅਸੀਂ ਆਪਣੇ ਪੰਜਾਬ ਨਾਲ ਖੜੀਏ, ਆਪਣੀਆਂ ਭੈਣਾਂ, ਆਪਣੇ ਜਿੰਨੇ ਭਰਾ, ਬਜ਼ੁਰਗ, ਛੋਟੇ ਬੱਚੇ, ਉਹਨਾਂ ਦਾ ਸਾਥ ਦਈਏ।
ਦੇਖਿਆ ਜਾਵੇ ਪੂਰੇ ਪੰਜਾਬ ਜਿਹੜੀ ਇੰਡਸਟਰੀ, ਪੰਜਾਬੀ ਗਾਇਕ ਦੀ ਇੰਡਸਟਰੀ ਹੈ, ਸਾਰਿਆਂ ਵੱਲੋਂ ਵੱਧ ਤੋਂ ਵੱਧ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਚਾਹੇ ਮਨਕੀਰਤ ਤੌਰ ਹੋਵੇ, ਇੰਦਰਜੀਤ ਨਿੱਕੂ ਹੋਵੇ, ਹਰ ਹੋਰ ਕੋਈ ਜਿਹੜੇ ਗੁਰਦਾਸ ਮਾਨ ਹੋਣ, ਹਰ ਕੋਈ। ਬਾਲੀਵੁੱਡ ਦੀ ਗੱਲ ਕਰੀਏ ਤਾਂ ਬਾਲੀਵੁੱਡ ਦੇ ਵਿੱਚ ਵੀ ਕਾਫੀ ਜਿਹੜਾ ਪੰਜਾਬ ਨੂੰ ਸਹਿਯੋਗ ਦਿੱਤਾ ਜਾ ਰਿਹਾ ਤੇ ਅੱਜ ਤੁਹਾਡੇ ਵੱਲੋਂ ਵੀ ਸਹਿਯੋਗ ਕੀਤਾ ਜਾ ਰਿਹਾ ਹੈ। ਕਿਸ ਤਰ੍ਹਾਂ ਵੱਧ ਚੜ੍ਹ ਕੇ ਜਿਹੜੀ ਹਿੱਸਾ ਪਾਉਣਾ ਚਾਹੀਦਾ ਪੰਜਾਬੀਆਂ ਨੂੰ?
ਬਸ ਜੀ, ਜਿੰਨੇ ਵੀ ਪੰਜਾਬੀ ਇੰਡਸਟਰੀ ਜਿੰਨੀ ਵੀ ਸਪੋਰਟ ਕਰ ਰਹੀ ਆ ਪੰਜਾਬ ਨੂੰ, ਪੰਜਾਬ ਦੇ ਨਾਲ ਖੜ ਰਹੀ ਆ, ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਬੜਾ ਮਾਣ ਆ ਸਾਨੂੰ ਸਾਡੀ ਪੰਜਾਬੀ ਇੰਡਸਟਰੀ ਤੇ। ਜੇ ਉਹ ਅੱਛੇ ਆਰਟਿਸਟ ਨੇ, ਅੱਛੇ ਕਲਾਕਾਰ ਨੇ ਤੇ ਉਹ ਅੱਛੇ ਇਨਸਾਨ ਵੀ ਨੇ, ਕਿਉਂਕਿ ਉਹ ਸਾਰੇ ਲੋਕਾਂ ਦੀ ਸਪੋਰਟ ਕਰ ਰਹੇ ਨੇ, ਪੰਜਾਬ ਦੇ ਨਾਲ ਖੜ ਰਹੇ ਨੇ, ਕਿਉਂਕਿ ਸਰਕਾਰਾਂ ਤੇ ਤੇ ਸਾਨੂੰ ਇੰਨਾ ਮਾਣ ਹੈ ਨਹੀਂ। ਸਰਕਾਰਾਂ ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਕਰ ਰਹੀਆਂ ਨੇ ਤੇ ਇਸ ਲਈ ਪੰਜਾਬ ਨਾਲ ਸਿਰਫ ਪੰਜਾਬ ਹੀ ਖੜ ਰਿਹਾ ਹੈ, ਹੋਰ ਕੋਈ ਨਹੀਂ ਜੀ ਖੜ ਰਿਹਾ। ਸਾਨੂੰ ਮਾਣ ਆ ਸਾਡੀ ਪੰਜਾਬੀ ਇੰਡਸਟਰੀ ਤੇ ਔਰ ਜਿੰਨਾ ਕੁ ਹੋ ਸਕਦਾ ਅਸੀਂ ਵੀ ਉਹਨਾਂ ਦੇ ਨਾਲ ਸਹਿਯੋਗ ਦੇ ਰਹੇ ਹਾਂ ਜੀ।
ਦੇਖਿਆ ਜਾਵੇ ਮੇਰੇ ਖਿਆਲ ਉਮਰ ਵੀ ਤੁਹਾਡੀ ਕਾਫੀ ਛੋਟੀ ਹੈ, ਲੇਕਿਨ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਹਾਲਾਤ ਤੁਸੀਂ ਪਹਿਲੇ ਕਦੀ ਦੇਖੇ ਸੀ?
ਬਿਲਕੁਲ ਜੀ, ਦੇਖਿਆ। ਮਾੜੇ ਹਾਲਾਤ ਅਸੀਂ ਬਹੁਤ ਦੇਖੇ ਆ, ਗਰੀਬੀ ਦੇ ਹਾਲਾਤ ਅਸੀਂ ਵੀ ਦੇਖੇ ਆ ਔਰ ਉਹ ਹਾਲਾਤ ਦੇਖ ਕੇ ਹੀ ਸਾਨੂੰ ਅੱਜ ਹੋਇਆ ਕਿ ਜੇ ਅਸੀਂ ਇਹ ਹਾਲਾਤ ਦੇਖੇ ਆ ਤੇ ਅੱਜ ਸਾਡੇ ਹਾਲਾਤਾਂ ਵਰਗੇ ਹਾਲਾਤ ਲੋਕਾਂ ਦੇ ਹੋਏ ਨੇ। ਸੋ ਜਿੰਨਾ ਕੁ ਸਾਨੂੰ ਮਾਲਕ ਨੇ ਦਿੱਤਾ ਹੈ, ਜਿੰਨੀ ਕੁ ਅਸੀਂ ਮਿਹਨਤ ਕਰਦੇ ਹਾਂ ਤੇ ਅਸੀਂ ਆਪਣੇ ਸ਼ੋਅ 'ਚੋਂ ਜਿੰਨੀ ਵੀ ਮਿਹਨਤ ਲਾਈ ਆ ਔਰ ਜਿੰਨੇ ਵੀ ਸਾਡੇ ਦੋਸਤ ਬਾਹਰ ਐਨ ਆਰ ਆਈ ਜਿੰਨੇ ਵੀ ਹੈਗੇ ਨੇ, ਉਹਨਾਂ ਨੇ ਵੀ ਸਾਡਾ ਸਹਿਯੋਗ ਦਿੱਤਾ, ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹਾਂ ਔਰ ਜਿੰਨਾ ਵੀ ਸਾਡੇ ਤੋਂ ਹੋ ਸਕਿਆ ਅਸੀਂ ਸਹਿਯੋਗ ਕੀਤਾ ਹੈ ਜੀ।
ਦੇਖਿਆ ਜਾਵੇ ਤੇ ਆਪਣੇ ਇਲਾਕੇ 'ਚ ਥੋੜ੍ਹਾ ਜਿਹਾ ਮੀਂਹ ਪਵੇ ਤਾਂ ਸਾਨੂੰ ਟੈਨਸ਼ਨ ਪੈ ਜਾਂਦੀ ਹੈ। ਮੈਂ ਕਹਿੰਦਾ ਘੱਟੋ ਘੱਟ ਦਸ ਦਿਨ ਹੋ ਚੁੱਕੇ ਨੇ, ਪਰਿਵਾਰ ਕਿਸ ਤਰ੍ਹਾਂ ਰਹਿੰਦਾ, ਨਾ ਬੱਤੀ ਆ, ਨਾ ਨਹਾਉਣ ਲਈ ਆ, ਨਾ ਪਾ- ਪੀਣ ਵਾਲੀ ਪਾਣੀ ਆ, ਤੇ ਤੁਹਾਡੇ ਵੱਲੋਂ ਸੇਵਾ ਵੱਧ ਚੜ੍ਹ ਕੇ ਕੀਤੀ ਗਈ, ਕਿਸ ਤਰ੍ਹਾਂ ਫਿਰ ਪਰਿਵਾਰ ਜਿਹੜਾ ਗੁਜ਼ਾਰਾ ਕਰਦਾ ਉਹ ਇੱਥੇ?
ਵੇਖੋ ਜੀ, ਬਹੁਤ ਹੀ ਮਾੜੇ ਹਾਲਾਤ ਨੇ, ਕੋਈ ਸ਼ਬਦ ਨਹੀਂ ਹੈਗੇ ਮੇਰੇ ਕੋਲ ਕਿ ਮੈਂ ਕੀ ਕਹਾਂ ਇਸ ਚੀਜ਼ ਬਾਰੇ, ਕਿਉਂਕਿ ਸਾਡੇ ਜਦੋਂ ਸ਼ਹਿਰਾਂ 'ਚ ਬਾਰਿਸ਼ ਹੁੰਦੀ ਆ, ਕਈਆਂ ਲਈ ਇਹ ਮੌਸਮ ਸੁਹਾਨਾ ਹੋ ਜਾਂਦਾ, ਪਰ ਸਾਡੇ ਲਈ, ਆਮ ਲੋਕਾਂ ਲਈ, ਹੁਣ ਜਿਹੜੇ ਫਸੇ ਨੇ ਪਾਣੀ 'ਚ, ਉਹਨਾਂ ਨੂੰ ਪੁੱਛ ਕੇ ਵੇਖੋ ਉਹਨਾਂ ਦਾ ਕੀ ਹਾਲ ਆ। ਕਈ ਵਾਰ ਰੋਟੀ ਵੀ ਨਹੀਂ ਮਿਲਦੀ। ਹੁਣ ਅਸੀਂ ਇੱਥੇ ਆਏ ਸੀ, ਸਾਨੂੰ ਦੋ ਆਂਟੀਆਂ ਆਈਆਂ, ਉਹ ਕਹਿੰਦੀਆਂ ਕਿ ਸਾਡੇ ਘਰ ਸਾਡੇ ਘਰ ਵਾਲੇ ਭੁੱਖੇ ਬੈਠੇ ਨੇ, ਨਾ ਹੀ ਉਹਨਾਂ ਨੂੰ ਸਵੇਰ ਦੀ ਕੋਈ ਰੋਟੀ ਮਿਲੀ, ਰੋਟੀ ਅਸੀਂ ਕਿਵੇਂ ਬਣਾਈਏ, ਕੋਈ ਹੈ ਹੀ ਨਹੀਂ ਸਿਸਟਮ, ਪਾਣੀ ਪਾਣੀ ਹੋਇਆ ਪਿਆ ਸਾਡਾ ਘਰ, ਕਿੱਥੇ ਚੁੱਲ੍ਹਾ ਬਾਲਣ, ਕਿੱਥੇ ਉਹ ਬਣਾਉਣ ਰੋਟੀ। ਬਹੁਤ ਮਾੜੇ ਹਾਲਾਤ ਨੇ, ਸਰਕਾਰ ਨੂੰ ਕੁਛ ਕਰਨਾ ਚਾਹੀਦਾ ਜੀ। ਅਸੀਂ ਤਾਂ ਅਪੀਲ ਕਰਦੇ ਹਾਂ ਵੀ ਸਰਕਾਰ ਕਰੇ ਕੁਛ। ਤੇ
ਦੇਖਿਆ ਜਾਵੇ ਤੇ ਰਾਸ਼ਨ ਦੀ ਗੱਲ ਕਰਾਂ ਤਾਂ ਰਾਸ਼ਨ ਆਪਣਾ ਰਮਦਾਸ ਦੀ ਗੱਲ ਕਰੀਏ, ਅਜਨਾਲੇ ਦੀ ਕਰੀਏ ਤੇ ਕਾਫੀ ਜਿਹੜਾ ਰਾਸ਼ਨ ਚੱਲ ਚੁੱਕਾ ਵਾ, ਲੇਕਿਨ ਜੇ ਤਰਨਤਾਰਨ ਪਿੰਡ ਬੰਡਾਲੇ ਦੀ ਗੱਲ ਕਰੀਏ ਤੇ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕੀਤੀ ਕਿ ਰਾਸ਼ਨ ਜ਼ਰੂਰ ਆ ਰਿਹਾ, ਪਰ ਉਹਨਾਂ ਘਰ ਤੱਕ ਨਹੀਂ ਪਹੁੰਚ ਪਾ ਰਿਹਾ, ਕਿਉਂਕਿ ਸਭ ਤੋਂ ਵੱਡੀ ਜਿਹੜੀ ਮਾਰ ਪੈ ਰਹੀ ਹੈ ਕਿਸ਼ਤੀਆਂ ਦੀ ਪੈ ਰਹੀ ਹੈ, ਬੇੜੀਆਂ ਦੀ ਮਾਰ ਪੈ ਰਹੀ ਹੈ। ਬੇੜੀਆਂ ਹੋਣਗੇ ਤੇ ਆਪਾਂ ਜਿਹੜੇ ਅਗਲੇ ਪਿੰਡ ਨੇ ਉੱਥੋਂ ਤੱਕ ਪਹੁੰਚ ਸਕਦੇ, ਕਿਉਂਕਿ ਜੇ ਆਪਾਂ ਦੇਖੀਏ, ਝਾਤ ਮਾਰੀਏ ਸਾਰੇ ਬੰਨੇ ਤੇ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆਏਗਾ।
ਬਿਲਕੁਲ ਜੀ, ਵੇਖੋ, ਅ, ਬੇੜੀਆਂ ਦਾ ਤੇ ਮੈਂ ਵੀ ਕਹਿਣਾ ਚਾਹੂੰਗੀ, ਕਿਉਂਕਿ ਜੇ ਇੱਥੇ ਕੋਈ ਵਿਚਾਰਾ ਅ, ਸੌਦਾ ਲੈ ਕੇ ਜਾਂਦਾ ਹੈ ਜਾਂ ਕੋਈ ਰਾਸ਼ਨ ਲੈ ਕੇ ਜਾਂਦਾ ਹੈ, ਕੋਈ ਸਮਾਨ ਲੈ ਕੇ ਜਾਂਦਾ ਹੈ, ਤਾਂ ਇੰਨਾ ਇੰਨਾ ਤੇ ਭਿੱਜ ਜਾਂਦਾ ਹੈ। ਕਿੰਨਾ ਜ਼ਿਆਦਾ ਬਿਮਾਰ ਉਹ ਬੰਦਾ ਹੋ ਜਾਊਗਾ, ਕਿੰਨੀਆਂ ਜ਼ਿਆਦਾ ਬਿਮਾਰੀਆਂ ਲੱਗ ਜਾਣਗੀਆਂ। ਪਾਣੀ ਕਿਹੜਾ ਸਾਫ਼ ਆ? ਪਾਣੀ ਬਹੁਤ ਜ਼ਿਆਦਾ ਗੰਦਾ ਵਾ। ਤੇ ਅਸੀਂ ਤੇ ਇਹੋ ਅਪੀਲ ਕਰਦੇ ਹਾਂ ਵੀ ਇੱਧਰ ਵੀ ਬੇੜੀਆਂ ਵਗੈਰਾ ਤੁਸੀਂ ਭੇਜੋ। ਔਰ ਕਰਨ ਔਜਲੇ ਬਾਈ ਨੇ ਕੀਤਾ ਹੈ ਬੇੜੀਆਂ ਦਾ ਅਰੇਂਜ ਰਮਦਾਸ ਵਾਲੀ ਸਾਈਡ, ਅਜਨਾਲੇ ਵਾਲੀ ਸਾਈਡ ਦਲਜੀਤ ਬਾਈ ਨੇ, ਹੋਰ ਵੀ ਕਾਫੀ ਅੱਛੇ ਅੱਛੇ ਆਰਟਿਸਟਾਂ ਨੇ ਕੀਤਾ ਹੈ। ਪੰਜਾਬ ਸਰਕਾਰ ਤੋਂ ਸਾਨੂੰ ਕੋਈ ਉਮੀਦ ਨਹੀਂ। ਅਸੀਂ ਤੇ ਬਾਈ ਹੁਣਾਂ ਮੂਹਰੇ ਆਹੀ ਅਪੀਲ ਕਰਦੇ ਹਾਂ, ਆਹੀ ਅਰਦਾਸ ਕਰਦੇ ਹਾਂ ਵੀ ਬਾਈ ਤੁਸੀਂ ਇੱਧਰ ਵੀ ਭੇਜੋ। ਸਾਡੀ ਤਾਂ ਆਹੀ ਬੇਨਤੀ ਆ ਵੀ ਤੁਸੀਂ ਇੱਧਰ ਵੀ ਬੇੜੀਆਂ ਦਾ ਅਰੇਂਜ ਕਰਵਾਓ ਜੀ।
ਕੁਝ ਪੰਜਾਬ ਦੇ ਉੱਤੇ ਕੁਝ ਸਪੈਸ਼ਲ ਕੁਝ ਲਿਖਿਆ ਹੋਵੇ, ਪੰਜਾਬ ਤੇ ਕੁਝ ਸਪੈਸ਼ਲ ਕੋਈ ਗਾਇਆ ਹੋਵੇ, ਉਹ ਜ਼ਰੂਰ ਸ- ਦਰਸ਼ਕਾਂ ਨਾਲ ਸਾਂਝਾ ਕੀਤਾ ਜਾਵੇ।
ਮੈਂ ਚਲੋ ਇਹੋ ਜਿਹੇ ਹਾਲਾਤ 'ਚ ਕੀ ਗਾਉਣਾ ਤੇ ਕੀ ਅਸੀਂ ਆਖੀਏ, ਬਾਕੀ ਚਲੋ ਮੈਂ ਦੋ ਕੁ ਲਾਈਨਾਂ ਜ਼ਰੂਰ ਸੁਣਾ ਦੂੰਗੀ।
ਲਿਖਿਆ ਹੋਵੇ, ਕੋਈ ਦਰਦ ਲਿਖਿਆ ਹੋਵੇ ਜੀ ਪੰਜਾਬ ਵਾਸਤੇ।
ਤਕਦੀਰ ਕਿਸਮਤਾਂ ਤੇਰੀਆਂ ਨੇ ਓ, ਤਕਦੀਰ ਕਿਸਮਤਾਂ ਤੇਰੀਆਂ ਨੇ, ਤੂੰ ਮਾਲਕ ਲਿਖੇ ਨਸੀਬਾਂ ਦਾ। ਇਹ ਤਖਤ ਤਾਜ ਵੀ ਤੇਰੇ ਨੇ ਤੇ ਤੈਨੂੰ ਹੀ ਖਿਆਲ ਗਰੀਬਾਂ ਦਾ। ਤਖਤ ਤਾਜ ਵੀ ਤੇਰੇ ਨੇ ਤੇ ਤੈਨੂੰ ਹੀ ਖਿਆਲ ਗਰੀਬਾਂ ਦਾ।
ਬਿਲਕੁਲ ਜੀ, ਬੋਲ ਸੁਣ ਕੇ ਨਾ ਮੇਰੇ ਆਪਣੇ ਆਪ ਜਿਹੜੇ ਲੂੰ ਕੰਡੇ ਨਾ ਖੜੇ ਹੋ ਚੁੱਕੇ ਸੀ, ਲੇਕਿਨ ਇੰਨਾ ਦਰਦ ਪੰਜਾਬ ਵਾਸਤੇ ਇਸ ਧੀਆਂ ਦਾ, ਛੋਟੀ ਉਮਰ ਆ ਤੇ ਕਿੰਨਾ ਜਜ਼ਬਾ ਇਹਨਾਂ ਧੀਆਂ ਦੇ ਵਿੱਚ। ਗੱਲਬਾਤ ਕਰਦੇ ਛੋਟੀ ਭੈਣ ਦੇ ਨਾਲ। ਬੇਟਾ, ਕੀ ਨਾਮ ਆ ਤੇਰਾ ਤੇ ਕੀ ਕਹਿਣਾ ਚਾਹੇਂਗੇ? ਅੱਜ ਦੋਨੋਂ ਸਿਸਟਰਾਂ ਤੁਸੀਂ, ਕਾਫੀ ਨਾਮ ਆ ਤੁਹਾਡਾ ਅੰਮ੍ਰਿਤਸਰ ਦੇ ਵਿੱਚ ਗਾਇਕੀ ਦੇ ਵਿੱਚ, ਕੀ ਕਹਿਣਾ ਚਾਹੇਂਗੇ ਅੱਜ ਹੜ੍ਹ ਪੀੜਤਾਂ ਵਾਸਤੇ ਸਮਾਨ ਲੈ ਕੇ ਆਏ ਜੀ?
ਮੈਂ ਤਾਂ ਆਹੀ ਕਹਿਣਾ ਚਾਹੂੰਗੀ ਵੀ ਜਿੰਨਾ ਸਾਡੇ ਤੋਂ ਸਰਿਆ, ਜਿੰਨਾ ਸਾਡੇ ਤੋਂ ਹੋਇਆ ਅਸੀਂ ਕੀਤਾ, ਤੇ ਤੁਸੀਂ ਵੀ ਕਰੋ ਹੈਲਪ ਲੋਕਾਂ ਦੀ। ਬਹੁਤ ਮਾੜੇ ਹਾਲਾਤ ਨੇ, ਬਹੁਤ ਦੁਖੀ ਨੇ ਲੋਕ ਇੱਥੇ। ਤੁਹਾਡੇ ਤੋਂ ਜਿੰਨੀ ਹੈਲਪ ਹੋ ਸਕਦੀ ਹੈ ਤੁਸੀਂ ਕਰੋ, ਇੱਥੇ ਆਓ ਤੇ ਲੋਕਾਂ ਦੀ ਮਦਦ ਕਰੋ।
ਕਿੰਨੇ ਪਰਿਵਾਰਾਂ ਦਾ ਤੁਸੀਂ ਰਾਸ਼ਨ ਲੈ ਕੇ ਆਏ? ਜਦੋਂ ਤੁਸੀਂ ਰਾਸ਼ਨ ਵੰਡਣ ਲੱਗੇ ਸੀ ਤੇ ਕੀ ਲੋਕਾਂ ਨੇ ਆ ਕੇ ਆਪਣਾ ਜਿਹੜਾ ਦਰਦ ਸਾਂਝਾ ਕੀਤਾ ਸੀ?
ਲੋਕਾਂ ਨੇ ਤਾਂ ਸਾਨੂੰ ਇਹੀ ਕਿਹਾ ਕਿ ਸਾਡੇ ਘਰੇ ਤਾਂ ਰੋਟੀ ਵੀ ਨਹੀਂ ਹੈਗੀ, ਕਹਿੰਦੇ ਬਣਾਉਣ ਨੂੰ, ਕਹਿੰਦੇ ਸਵੇਰ ਦੇ ਅਸੀਂ ਭੁੱਖੇ ਬੈਠੇ ਹਾਂ, ਕਹਿੰਦੇ ਸਾਡੇ ਬੱਚੇ ਛੋਟੇ ਛੋਟੇ, ਕਹਿੰਦੇ ਦੁੱਧ ਤੋਂ ਭੁੱਖੇ ਬੈਠੇ ਨੇ ਉਹ। ਤੇ ਮੈਂ ਤਾਂ ਆਹੀ ਕਹਿੰਦੀ ਹਾਂ ਲੋਕਾਂ ਨੂੰ ਕਿ ਸਾਰੇ ਆਓ, ਜਿੰਨਾ ਤੁਹਾਡੇ ਤੋਂ ਜਿੰਨਾ ਵੀ ਹੋ ਸਕਦਾ ਹੈ ਥੋੜ੍ਹਾ ਥੋੜ੍ਹਾ ਤੁਸੀਂ ਕਰੋ ਲੋਕਾਂ ਨਾਲ।
ਜਿਹੜੇ ਹੋਰ ਸੰਸਥਾਵਾਂ ਨੇ ਜਾਂ ਤਾਂ ਕੋਈ ਵੀ ਜਿਹੜਾ ਹੜ੍ਹ ਪੀੜਤਾਂ ਵਾਸਤੇ ਜਿਹੜਾ ਰਾਸ਼ਨ ਸਮੱਗਰੀ ਲੈ ਕੇ ਆ ਰਿਹਾ, ਜ਼ਿਆਦਾਤਰ ਅਜਨਾਲੇ ਦੀ ਗੱਲ ਕਰੀਏ, ਰਮਦਾਸ ਦੀ ਗੱਲ ਕਰੀਏ, ਮੈਂ ਕਹਿੰਦਾ ਇੱਧਰ ਬਹੁਤ ਘੱਟ ਆ ਰਹੇ ਨੇ। ਜਿਹੜੇ ਅ, ਆਪਣੇ ਰਾਸ਼ਨ ਲੈ ਕੇ ਆ ਰਹੇ, ਸਮੱਗਰੀ ਲੈ ਕੇ ਆ ਰਹੇ ਹੜ੍ਹ ਪੀੜਤਾਂ, ਕੀ ਮੈਸੇਜ ਦੇਣਾ? ਕਿਹੜੇ ਪਿੰਡ 'ਚ, ਕਿਹੜੇ ਸ਼ਹਿਰ ਦੇ ਵਿੱਚ ਤੁਸੀਂ ਜ਼ਿਆਦਾ ਹੋ ਜਿੱਥੇ ਅ, ਰਾਸ਼ਨ ਜਿਹੜਾ ਘੱਟ ਪਹੁੰਚ ਰਿਹਾ ਵਾ?
ਹਾਂਜੀ, ਮੈਂ ਤਾਂ ਕਹਿੰਦੀ ਹਾਂ ਵੀ ਇੱਧਰਲੀ ਸਾਈਡ ਆਓ, ਰਸੂਲਪੁਰ ਵਾਲੀ ਸਾਈਡ ਆਓ, ਬਹੁਤ ਘੱਟ ਲੋਕ ਇੱਧਰ ਆ ਰਹੇ ਨੇ ਤੇ ਉੱਧਰ ਤਾਂ ਬਹੁਤ ਰਾਸ਼ਨ ਵੇਸਟ ਹੋ ਰਿਹਾ ਹੈ ਕਿਉਂਕਿ ਉੱਧਰ ਬਹੁਤ ਜਾਣੇ ਰਾਸ਼ਨ ਲੈ ਕੇ ਗਏ ਨੇ। ਤੇ ਇੱਧਰ ਆਓ ਤੇ ਇੱਧਰ ਵੀ ਬਹੁਤ ਲੋਕ ਗਰੀਬ ਨੇ, ਜਿੱਦਾਂ ਸਾਰਿਆਂ ਦੇ ਮਤਲਬ ਕੰਮਕਾਰ ਬੰਦ ਹੋਏ ਨੇ ਪਾਣੀਆਂ ਕਰਕੇ, ਤੇ ਇੱਧਰ ਆਓ ਤੇ ਆਪਣਾ ਕਰੋ।
ਰਜਾ ਧੀਆਂ ਨਾਲ ਗੱਲਬਾਤ ਕੀਤੀ ਆ ਤੇ ਉਹਦੇ ਜਿਹੜੇ ਪਿਤਾ ਜੀ ਜਿਹੜਾ ਦੇਖਭਾਲ ਕੀਤੀ ਹੈ, ਜਿਨ੍ਹਾਂ ਨੇ ਗਰੀਬੀ ਚੋਂ ਉੱਠ ਕੇ ਅੱਜ ਧੀਆਂ ਦਾ ਮਾਂ ਪਿਓ ਦਾ ਜਿਹੜਾ ਨਾਂ ਰੋਸ਼ਨ ਕੀਤਾ ਪਿਤਾ ਜੀ ਨਾਂ ਨੇ, ਕੀ ਕਹਿਣਾ ਚਾਹੋਗੇ? ਗਰੀਬੀ ਤੁਸੀਂ ਬੜੀ ਵੇਖੀ ਆ, ਅੱਜ ਇਹ ਹਾਲਾਤ ਵੇਖ ਕੇ ਕਿੱਦਾਂ ਮਨ ਦੁਖੀ ਹੋਇਆ ਵੀ ਸਾਡੇ ਪੰਜਾਬ ਦਾ ਕੀ ਹਾਲਾਤ ਹੋ ਗਏ?
ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹਾਂਗਾ ਵੀ ਜਿਵੇਂ ਮੰਨ ਲਓ ਇੱਧਰ ਬਹੁਤ ਘੱਟ ਆ ਰਹੇ ਆ ਹਨਾ, ਇੱਧਰ ਵੀ ਆਓ, ਕਿਸ਼ਤੀ ਦਾ ਜੋ ਹੈ ਉਹ ਵੀ ਤੁਸੀਂ ਕਰੋ, ਇਹਨਾਂ ਨੂੰ ਕਿਸ਼ਤੀਆਂ ਦੀ ਸੁਵਿਧਾ ਵੀ ਕਰੋ ਤੇ ਬਾਕੀ ਸਪੋਰਟ ਕਰੋ ਇਹਨਾਂ ਭਰਾਵਾਂ ਨੂੰ। ਪਾਣੀ ਦੇਖੋ ਤੇ ਸੀਨੇ ਦੇ ਵਿੱਚ ਮਤਲਬ ਬਹੁਤ ਜ਼ਿਆਦਾ ਦਰਦ ਦਿਖਦਾ ਹੈ ਹਨਾ। ਜੇ ਪਾਣੀ ਦੇਖਦੇ ਆ ਤੇ ਪਾਣੀ ਦੀਆਂ ਛੱਲਾਂ ਵੇਖ ਕੇ ਤੇ ਸੀਨੇ ਦੀਆਂ ਛੱਲਾਂ ਵੀ ਉੱਠ ਉੱਠ ਪੈਂਦੀਆਂ ਵਾ। ਤੇ ਮੈਂ ਤਾਂ ਬਹੁਤ ਪਰੇਸ਼ਾਨ ਹੋਇਆ ਵਾਂ ਤੇ ਮੈਂ ਇਹ ਸੋਚਦਾ ਕਿ ਜੇ ਮੰਨ ਲਓ ਅਸੀਂ ਇੰਨੇ ਜਜ਼ਬੇ 'ਚ ਰਹਿਣ ਡਏ ਆ ਤੇ ਇਹ ਲੋਕ ਕਿੱਦਾਂ ਰਹਿਣ ਡਏ ਆ। ਅਸੀਂ
ਕਹਿੰਦੇ ਜਦੋਂ ਵੀ ਕਿਸੇ ਦੇ ਘਰ ਰਾਸ਼ਨ ਦੇਣ ਜਾਈਏ, ਸਭ ਤੋਂ ਪਹਿਲੇ ਕਹਿੰਦੇ ਚਾਹ ਪੀਓ ਯਾਰ, ਬਾਕੀ ਕੰਮ ਬਾਅਦ ਚ ਕਰਾਂਗੇ। ਇੱਥੇ ਪਛਾਣੇ ਜਾਂਦੇ ਕਿ ਵਾਕਈ ਯਾਰ ਪੰਜਾਬੀਆਂ ਦੇ ਹੌਸਲੇ ਬਹੁਤ ਬੁਲੰਦ ਨੇ। ਜੇ ਗੱਲ ਪੰਜਾਬ ਦੀ ਕਰੀਏ ਤਾਂ ਹਰਿਆਣੇ ਦੇ ਵੀ ਲੋਕ ਕਾਫੀ ਆ ਰਹੇ ਨੇ, ਹੋਰ ਵੀ ਜਿਹੜੇ ਲਾਗੇ ਬੰਨੇ ਆਪਣੇ ਮਾਝੇ ਮਾਲਵੇ ਵਾਲੇ ਸਾਰੇ ਇਕੱਠੇ ਭਰਾ ਨੇ, ਪੰਜਾਬੀ ਏਕ ਨੇ। ਤੇ ਕੀ ਕਹਿਣਾ ਚਾਹੋਗੇ ਸਾਰੇ ਪੰਜਾਬੀ ਜਿਹੜੇ ਹਜੇ ਤੱਕ ਘਰੋਂ ਬਾਹਰ ਹੀ ਨਿਕਲ ਰਹੇ?
ਮੈਂ ਤਾਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਵੀਰ ਉੱਠੋ ਤੇ ਪੰਜਾਬੀਅਤ ਦੀ ਆਪਣੀ ਦਿਖਾਓ ਹਨਾ, ਅਸੀਂ ਪੰਜਾਬੀ ਆ ਤੇ ਪੰਜਾਬੀਆਂ ਨੂੰ ਸਪੋਰਟ ਕਰੋ। ਜੇ ਕੋਈ ਸਰਕਾਰ ਨਹੀਂ ਸਪੋਰਟ ਕਰਦੀ, ਸਾਡਾ ਪੰਜਾਬ ਹੀ ਪੰਜਾਬ ਨੂੰ ਸਪੋਰਟ ਕਰੇ, ਸਾਡੇ ਵੀਰ ਹੀ ਸਾਡੇ ਵੀਰਾਂ ਨੂੰ ਸਪੋਰਟ ਕਰਨ ਤੇ ਸਾਡੇ ਜਿਹੜੇ ਆ ਮਤਲਬ ਜਜ਼ਬੇ ਉੱਚੇ ਹੋ ਜਾਣਗੇ। ਤੇ ਕਦੇ ਵੀ ਮਤਲਬ ਹੌਸਲਾ ਨਹੀਂ ਛੱਡਦੇ ਸਾਡੇ ਪੰਜਾਬੀ ਹਨਾ, ਸਾਡੇ ਸਿੱਖ ਵੀਰ ਕਦੀ ਵੀ ਹੌਸਲਾ ਨਹੀਂ ਛੱਡਦੇ। ਖਾਲਸਾ ਦੇ ਵਿੱਚ ਚੜ੍ਹਦੀ ਕਲਾ ਸੀ ਤੇ ਚੜ੍ਹਦੀ ਆ ਤੇ ਚੜ੍ਹਦੀ ਰਹੇਗੀ।
ਜੇ ਮੈਂ ਦੇਖਿਆ ਜਾਵਾਂ ਧੀਆਂ ਦੀ ਉਮਰ ਕਾਫੀ ਛੋਟੀ ਆ, ਇਹ ਦੱਸੋ ਮੈਨੂੰ ਵੀ ਜਿਹੜਾ ਰਾਸ਼ਨ ਸਮੱਗਰੀ ਲੈਣ ਵਾਸਤੇ ਤੁਸੀਂ ਕਿਹਾ ਜਾਂ ਧੀਆਂ ਨੇ ਆਪਣੇ ਜੋ ਮਨ 'ਚ ਆਇਆ ਵੀ ਮੈਂ ਆਪਾਂ ਜਾਣਾ, ਉਹ ਉਹ ਹਾਲਾਤ ਵੇਖ ਕੇ ਹੋਣੇ ਜਾਂ ਜੋ ਸਾਡੇ ਪੰਜਾਬ ਨਾਲ ਗੁਜ਼ਰ ਰਹੇ ਨੇ?
ਨਹੀਂ ਜੀ, ਵੱਡੀ ਗੁੜੀਆ ਨੇ ਕੁਛ ਸੇਵਿੰਗ ਕੀਤੀ ਸੀ ਆਪਣੀ ਪਰਸਨਲ ਤੇ ਰਾਤੀ ਸਾਡਾ ਅੰਮ੍ਰਿਤਸਰ ਦੇ ਵਿੱਚ ਸ਼ੋਅ ਸੀ ਤੇ ਕੁਛ ਮਤਲਬ ਉਹਨਾਂ ਤੋਂ ਸਾਨੂੰ ਪੈਸੇ ਮਿਲੇ, ਕੁਛ ਇਨਾਮ ਕਨਾਮ ਉਹਨਾਂ ਨੂੰ ਹੋਇਆ ਤੇ ਉਹਨਾਂ ਨੇ ਕਿਹਾ ਵੀ ਅਸੀਂ ਮਤਲਬ ਇਹ ਜਿਹੜੀ ਜਿੰਨੀ ਪੈਸੇ ਹੈਗੇ ਆ ਪਾਪਾ, ਅਸੀਂ ਸਿਰਫ ਸੇਵਾ ਚਲਾਉਣੇ ਆ ਹਨਾ।
ਬਿਲਕੁਲ ਜੀ, ਪਿੰਡ ਬੰਡਾਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਜਿੱਧਰ ਵੀ ਤੁਸੀਂ ਨਜ਼ਰ ਮਾਰੋਗੇ ਸਾਰੇ ਬੰਨੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਬਹੁਤ ਮਾੜੇ ਹਾਲਾਤ ਹੋ ਚੁੱਕੇ ਨੇ ਪੰਜਾਬ ਦੇ। ਹੋਰ ਵੀ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਇੱਥੋਂ ਦੇ ਰਹਿਣ ਵਾਲੇ ਨੇ, ਜਿਹੜੇ ਇੱਥੋਂ ਦੇ ਵਸਨੀਕ ਨੇ। ਜਿੱਧਰ ਵੀ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਾਂਗੇ, ਸਾਰੇ ਬੰਨੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਗੱਲਬਾਤ ਕਰਦੇ ਜਿਹੜੇ ਇੱਥੋਂ ਦੇ ਲੋਕਲ ਨੇ ਮੌਜੂਦ ਨੇ, ਕਿੰਨੇ ਪਿੰਡ ਨੇ, ਕੀ ਗੱਲਬਾਤ ਹੈ। ਭਾਜੀ ਕੀ ਕੀ ਨਾਮ ਹੈ ਜੀ ਤੁਹਾਡਾ?
Prime Punjab.
ਮੈਂ ਬਹੁਤ ਉਧਰ ਗੱਲ ਕਰਾਂ।
ਬਿਲਕੁਲ ਜੀ, ਗੱਲਬਾਤ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੋਬਨਪ੍ਰੀਤ ਸਿੰਘ।
ਜੋਬਨ ਜੀ, ਕਿੱਥੋਂ ਦੇ ਰਹਿਣ ਵਾਲੇ ਤੇ ਕਿੱਥੋਂ ਆਏ ਤੁਸੀਂ ਸੇਵਾ ਕਰਨ?
ਅਸੀਂ ਵੀਰ ਜੀ ਸਿੱਧਵਾਂ ਦੇ ਪਿੰਡ ਸਿੱਧਵਾਂ ਰਹਿਣ ਵਾਲੇ ਹਾਂ, ਧੰਨ ਧੰਨ ਸ਼ਹੀਦ ਭਾਈ ਜੇਠਾ ਜੀ ਉੱਥੋਂ ਦੇ ਰਹਿਣ ਵਾਲੇ ਹਾਂ। ਤੇ ਅਸੀਂ ਸਾਰੇ ਵੀਰ ਨੇ, ਐਨ ਆਰ ਆਈ ਵੀਰਾਂ ਨੇ, ਸਮੂਹ ਸੰਗਤ ਨੇ, ਪਿੰਡ ਦੀ ਨੇ, ਸਾਰਿਆਂ ਨੇ ਗਰਾਹੀ ਪਾ ਕੇ ਸੌਦਾ ਇਕੱਠਾ ਕੀਤਾ ਤੇ ਹੜ੍ਹ ਪੀੜਤਾਂ ਨੂੰ ਅਸੀਂ ਦੇਣ ਆਏ ਹਾਂ।
ਜਦੋਂ ਤੁਸੀਂ ਸੇਵਾ ਕਰਨ ਵਾਸਤੇ ਆਏ ਸੀ, ਜਦੋਂ ਇੱਥੇ ਪਹੁੰਚੇ ਤਾਂ ਕੀ ਦੇਖਿਆ ਤੁਸੀਂ ਮਨ ਦੇ ਵਿੱਚ, ਕਿੰਨਾ ਕੁ ਦਰਦ ਆਇਆ ਪੰਜਾਬ ਵਾਸਤੇ?
ਇੱਥੇ ਇੱਥੇ ਵੀਰ ਬਹੁਤ ਲੋਕ ਔਖੇ ਆ। ਉਧਰ ਸਾਡਾ ਖੇਤਰ ਜਿਹੜਾ ਉਹ ਉੱਚ- ਉੱਚਾ ਹੈ, ਠੀਕ ਆ। ਇੱਥੇ ਬੜੇ ਲੋਕ ਵੀਰ ਮੇਰੇ ਔਖੇ ਆ, ਡੰਗਰਾਂ ਨੂੰ ਬੜਾ ਔਖਾ ਏ। ਤੇ
ਇਹ ਪੰਜਾਬ ਨੂੰ ਮਾਰਨਾ ਚਾਹੁੰਦੇ, ਪੰਜਾਬ ਨਹੀਂ ਕਦੀ ਮਰ ਸਕਦਾ।
ਦੇਖੋ ਜੀ, ਪੰਜਾਬ ਨਹੀਂ ਕਦੀ ਮਰਦਾ, ਪੰਜਾਬੀ ਪੰਜਾਬੀ ਦੇ ਹਮੇਸ਼ਾ ਹੀ ਕੰਮ ਆਉਂਦੇ ਨੇ, ਚਾਹੇ ਸੁੱਖ ਹੋਵੇ ਚਾਹੇ ਦੁੱਖ ਹੋਵੇ, ਪੰਜਾਬੀ ਪੰਜਾਬੀ ਦੇ ਨਾਲ ਖੜਦਾ ਵਾ।
ਅੱਜ ਤਸਵੀਰਾਂ ਪਿੰਡ ਬੰਡਾਲੇ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਪਿੰਡ ਦੇ ਜੀ?
ਨਹੀਂ ਜੀ, ਅਸੀਂ ਸਿੱਧਵਾਂ ਪਿੰਡ ਤੋਂ ਹਾਂ।
ਕੀ ਕਹਿਣਾ ਚਾਹੋਗੇ ਤੁਸੀਂ? ਮੈਂ ਰਾਸ਼ਨ ਸਮੱਗਰੀ ਲੈਣ ਵਾਸਤੇ ਆਏ, ਲੈ ਕੇ ਆਏ ਜੀ?
ਹਾਂਜੀ ਹਾਂਜੀ
ਰਾਸ਼ਨ ਲੈ ਕੇ ਆਏ ਜੀ?
ਹਾਂਜੀ ਹਾਂਜੀ, ਪਿੰਡ ਸਿੱਧਵਾਂ ਤੋਂ ਆਏ ਅਸੀਂ।
ਹਾਂਜੀ, ਰਾਸ਼ਨ ਲੈ ਕੇ ਆਏ ਜੀ ਅਸੀਂ। ਸਿੱਧਵਾਂ ਪਿੰਡ ਗੁਰਦੁਆਰਾ ਬਾਬਾ ਭਾਈ ਜੇਠਾ ਜੀ ਦੇ ਨਗਰ ਤੋਂ ਆਏ ਆ ਜੀ। ਇੱਥੇ ਗਰੀਬ ਘਰ ਨੂੰ ਰਾਸ਼ਨ ਦਿੱਤਾ ਜਾਵੇ,
ਹਾਂਜੀ ਹਾਂਜੀ।
ਗਰੀਬ ਘਰ।
ਇਸੇ ਗਰੀਬ ਘਰ ਨੂੰ ਰਾਸ਼ਨ ਦਿੱਤਾ ਜਾਵੇ। ਜਿਹੜੇ ਆਮ ਲੋਕ ਆ ਵਿੱਚ ਰਸਤੇ 'ਚੋਂ ਬਹੁਤ ਰਾਸ਼ਨ ਖੁੰਦੇ ਆ।
ਜੇ ਦੇਖਿਆ ਜਾਵੇ ਅਜਨਾਲਾ ਤੇ ਰਮਦਾਸ ਦੀ ਗੱਲ ਕਰੀਏ ਤਾਂ ਉੱਧਰ ਰਾਸ਼ਨ ਕਾਫੀ ਚੱਲ ਚੁੱਕਾ ਵਾ, ਅ, ਕਾਫੀ ਪਹੁੰਚ ਚੁੱਕਿਆ ਵਾ, ਲੇਕਿਨ ਇੱਧਰ ਜਿਹੜੇ ਤਰਨਤਾਰਨ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਬਹੁਤ ਰਾਸ਼ਨ ਜਿਹੜਾ ਘੱਟ ਆ ਰਿਹਾ। ਕੀ ਕਹਿਣਾ ਚਾਹੋਗੇ?
ਇੱਧਰ ਦਾ ਜੀ ਰਾਸ਼ਨ ਬਹੁਤ ਘੱਟ ਆ ਰਿਹਾ, ਜਿੱਥੇ ਪਹੁੰਚਣਾ ਚਾਹੀਦਾ ਰਾਸ਼ਨ ਉੱਥੇ ਪਹੁੰਚਦਾ ਨਹੀਂਗਾ। ਉਹ ਰਾਸ਼ਨ ਛੜਾ ਜਿਹੜੇ ਮਗਰ ਬੈਠੇ ਲੋਕ ਉਹ ਕ- ਮ- ਰਾਸ਼ਨ ਲਈ ਜਾਂਦੇ ਆ ਜੀ।
ਪਿੰਡ ਦੇ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ, ਕਿੰਨੇ ਪਿੰਡ ਟੋਟਲ? ਤੇ ਭਾਜੀ ਕੀ ਨਾਮ ਜੀ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਜੇ? ਕਿੰਨੇ ਪਿੰਡ ਜਿਹੜੇ ਇੱਥੇ ਡੁੱਬ ਚੁੱਕੇ ਨੇ?
ਮੇਰਾ ਨਾਮ ਮਨਜੀਤ ਆ, ਪਿੰਡ ਮੇਰਾ ਬੰਡਾਲਾ ਹੀ ਆ। ਉੱਨੀ ਸੌ ਛਿਆਸੀ ਦਾ ਮੇਰਾ ਜਨਮ ਹੈ, ਅਸੀਂ ਪਾਣੀ 'ਚ ਹੀ ਜੰਮੇ ਆ। ਹਾਂਜੀ, ਤੇ ਇਹ ਤਕਰੀਬਨ ਜਿੰਨੇ ਵੀ ਹਰੀਕਿਆਂ ਤੋਂ ਹੈਡ ਤੋਂ ਲੈ ਕੇ ਆਉਂਦੇ ਨੇ, ਆਲੇ ਵਾਲਾ, ਫੱਤੇ ਵਾਲਾ ਤੇ ਕਾਲੇ ਕੇ ਥਾੜ, ਜੱਲੋ ਕੀ ਜੱਲੋ ਕੀ ਧੀਰਾ ਘਰਾ, ਨਿਹਾਲਾ ਲਵੇਰਾ, ਹਬੀਬ ਵਾਲਾ ਲਾਸਟ ਤੱਕ, ਇਹ ਸਾਰੇ ਪਿੰਡ ਜਿੰਨੇ ਵੀ ਹੈਗੇ ਦਰਿਆ ਦੇ ਇੱਕ ਦਰਿਆ ਦੇ ਇੱਕ ਉਸ ਸਾਈਡ ਕੋਟ ਕੋਟ ਬੁੱਢੇ ਵਾਲੀ ਸਾਈਡ, ਕੋਟ ਕੋਟ ਬੁੱਢੇ ਵਾਲੀ ਸਾਈਡ ਇੱਕ ਤਾਂ ਬੰਨ੍ਹ ਇੱਕ ਇਹ ਇਹ ਜਿਹੜੇ ਪਿੰਡ ਜਿੰਨੇ ਵੀ ਆਉਂਦੇ ਸਾਰੇ ਤਕਰੀਬਨ ਪਾਣੀ ਦੀ ਮਾਰ ਹੇਠ ਹੀ ਆ। ਹਰੀਕੇ ਵਾਲੇ ਹੈਡ ਤੋਂ ਮਾੜਾ ਜਿਹਾ ਵੀ ਜੇ ਕਿਸੇ ਨੇ ਕਰੂਲੀ ਵੀ ਕੀਤੀ ਤਾਂ ਸਿੱਧਾ ਬੰਡਾਲੇ ਪਿੰਡ 'ਚ ਐਂਟਰੀ ਹੋਣੀ ਆਣ ਕੇ ਪਾਣੀ ਦੀ। ਤੇ
ਕਿੰਨੇ ਪਿੰਡ ਹੈਗੇ ਟੋਟਲ? ਮੈਂ ਆਪ ਪਿਛਲੇ ਬੰਨੇ ਦੇਖ ਸਕਦੇ ਵੀ ਕਿਸਾਨ ਜਿਹੜੇ ਅਹ, ਤੋੜੇ ਲੈ ਕੇ ਆ ਰਹੇ ਨੇ ਜਾਂ ਦਰਿਆ ਪਾਰ ਜਿਹੜਾ ਪਾਣੀ ਪਾਰ ਕਰਕੇ ਜਿਹੜਾ ਇੱਥੋਂ ਇੱਥੋਂ ਤੱਕ ਪਹੁੰਚ ਰਹੇ ਨੇ, ਕਿ ਇਹਨਾਂ ਘਰ ਤੱਕ ਰਾਸ਼ਨ ਪਹੁੰਚ ਰਿਹਾ ਨਹੀਂ?
ਇਹਨਾਂ ਦੇ ਘਰਾਂ ਤੱਕ ਰਾਸ਼ਨ ਵੀਰ ਨਹੀਂ ਪਹੁੰਚਦਾ। ਇਹ ਜਦੋਂ ਇੱਥੇ ਆਉਂਦੇ ਨੇ, ਜਿੰਨੀਆਂ ਮੈਂ ਟਰਾਲੀਆਂ ਤੁਸੀਂ ਵੇਖ ਹੀ ਲੈਣੇ, ਕੈਮਰਾ ਵੀਰ ਘੁਮਾ ਕੇ ਵਿਖਾ, ਇੱਥੋਂ ਲੈ ਕੇ ਜਾਂਦੇ, ਪਰ ਇੱਥੋਂ ਲਿਜਾਣ ਲਈ ਇਹਨਾਂ ਨੂੰ ਮੁਸ਼ਕਲ ਹੁੰਦੀ ਕਿਉਂਕਿ ਕਿਸ਼ਤੀਆਂ ਦੀ ਲੋੜ ਆ। ਜੇ ਕੋਈ ਇੱਥੇ ਜਾਨੀ ਮਾਲੀ ਨੁਕਸਾਨ ਹੋਵੇ ਤਾਂ ਕੌਣ ਜ਼ਿੰਮੇਵਾਰ ਇਹਨਾਂ ਲੋਕਾਂ ਦਾ?
ਅਗਰ ਕੋਈ ਬਿਮਾਰ ਸ਼ਮਾਰ ਹੈਗਾ ਫਿਰ ਕਿਸ ਤਰ੍ਹਾਂ ਪਰਿਵਾਰ ਜੇ ਪ-
ਕੁਛ ਵੀ ਨਹੀਂ ਵੀਰ ਇੱਥੇ ਹੱਲ, ਕੋਈ ਇੱਥੇ ਡਾਕਟਰ ਨਹੀਂ, ਕੋਈ ਕੈਂਪ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਆ ਮੇਰੇ ਵੀਰ ਜਿਹੜੇ ਸੰਸਥਾ ਵਾਲੇ ਜਾਂ ਕੋਈ ਸੇਵਾ ਕਰਦੇ ਨੇ, ਉਹ ਇੱਥੇ ਆ ਕੇ ਦਵਾਈ ਬੂਟੀ ਦੇ ਜਾਂਦੇ ਨੇ ਤੇ ਉਹੀ ਕਰਦੇ ਨੇ, ਤੇ ਹੋਰ ਕੋਈ ਕੰਪ ਕੁੰਪ ਕੋਈ ਨਹੀਂ ਲੱਗਾ। ਜੇ ਕੰਪ ਲੱਗੇ ਤੇ ਪਿੱਛੇ ਦੂਰ ਇੱਥੋਂ ਦਸ ਕਿਲੋਮੀਟਰ ਤੇ ਪੰਜ ਕਿਲੋਮੀਟਰ ਤੇ ਤੁਸੀਂ ਵੇਖ ਕੇ ਆਏ ਨੇ ਕੋਟ ਬੁੱਢੇ ਲੱਗਾ, ਉੱਥੇ ਕਿਹੜਾ ਜਾਊਗਾ? ਆਪਾਂ ਇੰਨੇ ਅੱਜ ਆਪਦੀ ਜਾਨ ਜੋਖਮ ਦੇ ਵਿੱਚ ਪਾ ਕੇ ਕਿਹੜਾ ਬੰਦਾ ਜਾਊਗਾ ਉੱਥੇ?
ਇਸੇ ਕਰਕੇ ਜਿਹੜੇ ਰਾਸ਼ਨ ਲੈ ਕੇ ਆਉਂਦੇ, ਕਿਉਂਕਿ ਉਹਨੂੰ ਰਾਹ ਰਸਤੇ ਦਾ ਨਹੀਂ ਪਤਾ, ਉਹਨੂੰ ਰਾਹ ਦਾ ਨਹੀਂ ਪਤਾ, ਨਾ ਉਹਨੂੰ ਕਿਸ਼ਤੀਆਂ ਨਾ ਬੇੜੀਆਂ ਨੇ, ਤੇ ਇਸੇ ਕਰਕੇ ਜਿਹੜੀਆਂ ਟਰਾਲੀਆਂ ਰਾਸ਼ਨ ਆਉਂਦਾ ਪਿੱਛੇ ਤੋਂ ਪਿੱਛੇ ਚੱਲ ਜਾਂਦੇ, ਕਿਉਂਕਿ ਰਸਤਾ ਹੀ ਅੱਗੇ ਕੋਈ ਨਹੀਂ ਹੈਗਾ।
ਹਾਂਜੀ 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 ਹਾਂਜੀ
ਜਿੰਨਾ ਤੱਕ ਆਪਣੇ ਕਿਸ਼ਤੀਆਂ ਬੇੜੀਆਂ ਨੂੰ ਉਦੋਂ ਤੱਕ ਕ- ਰੋ- ਲੋਕਾਂ ਦੇ ਘਰਾਂ ਰਾਸ਼ਨ ਨਹੀਂ ਪਹੁੰਚ ਸਕਦਾ।
ਨਹੀਂ ਪਹੁੰਚਦਾ ਭਾਜੀ। ਜਿਹੜਾ ਉਹ ਜਿੰਨੀ ਵੀ ਉਤਰਾ ਮੈਂ ਨਾ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਇੱਥੇ ਪਹੁੰਚ ਰਹੇ ਨੇ ਗਰਾਊਂਡ ਲੈਵਲ ਤੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਸਾਰਿਆਂ ਦਾ। ਜਿਹੜਾ ਫਿਰ ਵੀ ਤੁਸੀਂ ਵੀ ਆਏ, ਪੱਤਰਕਾਰਾਂ ਦਾ ਵੀ ਧੰਨਵਾਦ ਆ, ਆ ਮੀਡੀਆ ਸਾਰੀ ਦਾ ਧੰਨਵਾਦ ਆ ਜਿਹੜਾ ਇੰਨੀ ਕਵਰੇਜ ਕਰਕੇ ਵਿਖਾ ਰਿਹਾ, ਨਹੀਂ ਤੇ ਇੱਥੇ ਕਿਸੇ ਨੇ ਆਉਣਾ ਹੀ ਨਹੀਂ। ਇੱਥੇ ਉੱਥੋਂ ਫੋਟੋਆਂ ਖਿੱਚ ਕੇ ਪਾ ਕੇ ਸਿਆਸਤੀਦਾਨਾਂ ਨੇ ਚੱਲ ਜਾਣਾ, ਇੱਥੇ ਕਿੰਨੇ ਆਉਣਾ ਸਾਡੇ।
ਅੱਜ ਰਜਾ ਸਿਸਟਰ ਆਈ ਨੇ, ਗ- ਗਰੀਬੀ ਚ ਉੱਠ ਕੇ ਅੱਜ ਆਈਆਂ ਨੇ, ਉਹਨਾਂ ਨੂੰ ਦਰਦ ਸੀ ਵੀ ਵਾਕਈ ਯਾਰ ਕਿਸੇ ਹਾਲਾਤਾਂ ਦੇ ਵਿੱਚ ਰਹਿੰਦੇ ਸੀ ਤੇ ਫਿਰ ਘਰ 'ਚ ਸੌ ਲਿਆ, ਉੱਠ ਲਿਆ, ਬਹਿ ਲਿਆ, ਲੇਕਿਨ ਜਿਹੜੇ ਪਰਿਵਾਰਾਂ ਦੇ ਹੜ੍ਹਾਂ ਦੇ ਘਰ ਦੇ ਵਿੱਚ ਘਰ ਡੁੱਬੇ ਪਏ ਨੇ, ਉਹ ਰਾਤ ਦਿਨ ਕਿੱਦਾਂ ਗੁਜ਼ਾਰਦੇ ਹੋਣਗੇ?
ਵੀਰ ਜੀ ਇੱਥੇ ਮੈਨੂੰ ਇੱਕ ਫੋਨ ਆਇਆ ਸੀ ਤੇ ਉਹਨਾਂ ਨੂੰ ਰਾਤ ਦੀ ਰੋਟੀ ਨਹੀਂ ਉਹਨਾਂ ਨੇ ਖਾਧੀ, ਤੇ ਜੇ ਕਿਸ਼ਤੀ ਹੁੰਦੀ ਤੇ ਵੇਖੋ ਉੱਥੇ ਉਹਨਾਂ ਤੱਕ ਖਾਣਾ ਪਹੁੰਚਾਇਆ ਜਾਣਾ। ਹੁਣ ਸੰਸਥਾ ਆਈ ਆ, ਕਿਸ਼ਤੀਆਂ ਆਈਆਂ ਨੇ, ਕਿਸ਼ਤੀ ਦੀ ਬਹੁਤ ਲੋੜ ਆ ਹੈਂ। ਜੇ ਕਿਸ਼ਤੀਆਂ ਤੋਂ ਉਹਨਾਂ ਦਾ ਖਾਣਾ ਪਹੁੰਚਾਇਆ ਜਾਵੇ। ਉਹਨਾਂ ਨੇ ਬੜੇ ਫੋਨ ਕੀਤੇ, ਕੋਈ ਵੀ ਨਹੀਂ ਜਾਂਦੇ। ਪਾਣੀ ਵੇਖੋ ਤੁਸੀਂ, ਇੱਧਰ ਨੂੰ ਵੇਖੋ, ਕਿੰਨੇ ਕਿੰਨੇ ਡੂੰਘਾ ਹੋਊਗਾ, ਦਸ ਦਸ ਫੁੱਟ ਤੇ ਕਿਹੜਾ ਜਾਊਗਾ ਬੰਦਾ? ਕਿਸ਼ਤੀ ਤੋਂ ਬਿਨਾਂ ਨਹੀਂ ਜਾ ਸਕਦੇ ਆਪਾਂ। ਇਹ ਤਾਂ ਉਹਨਾਂ ਦਾ ਮਾਲਕ ਹੀ ਆ। ਬਾਕੀ ਰਜਾ ਸਿਸਟਰ ਦੀ ਗੱਲ ਆ, ਉਹਨਾਂ ਨੇ ਗਰੀਬੀ ਵੇਖੀ ਆ, ਉਹਨਾਂ ਹੰਢਾਈ ਆ, ਉਹਨਾਂ ਨੇ ਇਹ ਗੁਜ਼ਰ ਚੋਂ ਗੁਜ਼ਰੇ ਲੈਣ ਚੋਂ, ਤਾਂ ਉਹਨਾਂ ਨੂੰ ਮਹਿਸੂਸ ਹੁੰਦਾ ਦਰਦ ਵੀ ਇਹ ਕੀ ਚੀਜ਼ ਹੁੰਦੀ ਆ। ਤਾਂ ਹੀ ਤਾਂ ਇੰਨੀ ਦੂਰ ਤੋਂ ਆਏ ਨੇ। ਮੈਂ ਤਾਂ ਨਾ ਬਹੁਤ ਉਹਨਾਂ ਦਾ ਧੰਨਵਾਦ, ਮਾਲਕ ਉਹਨਾਂ ਨੂੰ ਲੋ ਛੋ ਉਹਨਾਂ ਦੇ ਲਵਾਵੇ, ਉਹ ਇਤਨਾ ਹੀ ਸੇਵਾ ਕਰਦੇ ਰਹਿਣ ਲੋਕਾਂ ਦੀ।
ਬਿਲਕੁਲ ਜੀ, ਦੋ ਭੈਣਾਂ ਨੇ ਰਜਾ ਸਿਸਟਰ, ਛੋਟੀ ਉਮਰ ਹੈ, ਹੌਸਲੇ ਬਹੁਤ ਬੁਲੰਦ ਨੇ। ਅੱਜ ਉਹਨਾਂ ਪਰਿਵਾਰਾਂ ਵਾਸਤੇ ਰਾਸ਼ਨ ਲੈ ਕੇ ਆਏ ਨੇ ਜਿੰਨਾ ਘਰ ਰਾਸ਼ਨ ਨਹੀਂ ਪਹੁੰਚ ਰਿਹਾ, ਲੇਕਿਨ ਜਿੱਥੋਂ ਤੱਕ ਉਹਨਾਂ ਹਿੰਮਤ ਪਈ ਉੱਥੋਂ ਤੱਕ ਜ਼ਰੂਰ ਪਹੁੰਚੇ। ਇਸ ਵੀ ਉਹਨਾਂ ਦੇ ਨਾਲ ਪਹੁੰਚੇ ਆ, ਕਿਉਂਕਿ ਇੱਧਰ ਜਦੋਂ ਆਪਾਂ ਅੰਦਰ ਐਂਟਰ ਹੋਏ ਆ ਪਿੰਡ ਦੇ ਵਿੱਚ ਤਾਂ ਪਾਣੀ ਨੂੰ ਵੇਖ ਕੇ ਸਾਨੂੰ ਆਪ ਡਰ ਲੱਗਦਾ ਸੀ ਕਿ ਪਾਣੀ ਕਿੱਥੇ ਆ, ਸੜਕ ਕਿੱਥੇ ਆ, ਕੋਈ ਨਹੀਂ ਪਤਾ ਲੱਗਦਾ। ਲੇਕਿਨ ਉਹਨਾਂ ਧੰਨ ਉਹ ਧੀਆਂ ਦਾ ਜਿਹੜੀਆਂ ਅ, ਰਜਾ ਸਿਸਟਰ ਜਿਹੜੀਆਂ ਅੱਜ ਪਿੰਡ ਬੰਡਾਲੇ ਵਾਸਤੇ ਜਿਹੜਾ ਰਾਸ਼ਨ ਪਾਣੀ ਲੈ ਕੇ ਆਈਆਂ ਨੇ। ਕੈਮਰਾਮੈਨ ਕਰਨ ਦੇ ਨਾਲ ਅਮਨਦੀਪ ਸਿੰਘ, Prime Punjab ਸੱਤ, ਤਰਨਤਾਰਨ, ਬੰਡਾਲਾ ਪਿੰਡ।